ਕੋਈ ਨਹੀਂ ਕੋਈ ਨਹੀਂ,
ਅਸੀਂ ਤਾਂ ਘਰ ਪਰ ਦੇ ਜਿਹਦੇ ਡੰਗਰ ਹੈਗੇ ਉਹਨੂੰ ਦਿੰਦੇ ਆ, ਜਿਹਦਾ ਡੰਗਰ ਨਹੀਂ ਹੈਗਾ।
ਵਾਸਤੇ ਬਈ ਸੇਵਾ ਬਰਾੜਾਂ ਦੇ ਪਰਿਵਾਰ ਵੱਲੋਂ ਬਈ, ਤੇ ਦੋਵਾਂ ਟਰੈਕਟਰਾਂ 'ਚ ਬਈ ਤੇਲ ਦੀ ਸੇਵਾ ਕੀਤੀ ਜਾ ਰਹੀ ਹੈ। ਸੋ ਬਹੁਤ ਬਹੁਤ ਇਹਨਾਂ ਦਾ ਧੰਨਵਾਦ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਆਪਾਂ ਰਾਸ਼ਨ ਦੀ ਸੇਵਾ ਲੈ ਕੇ ਆਣੀ ਕੱਲ੍ਹ, ਉਹਦੇ ਵਾਸਤੇ ਬਾਈ ਲਖਵਿੰਦਰ ਬਰਾੜ ਵੱਲੋਂ ਦੋਵਾਂ ਟਰੈਕਟਰਾਂ ਦੇ ਵਿੱਚ ਜਿਹੜੀ ਡੀਜ਼ਲ ਦੀ ਸੇਵਾ ਕੀਤੀ ਗਈ ਆ, ਤੇ ਬਾਅਦ ਦੇ ਵਿੱਚ ਵੀ ਜਦੋਂ ਇਹ ਕਹਿੰਦੇ ਤੁਸੀਂ ਜਾਓਗੇ, ਅਸੀਂ ਫੇਰ ਦੁਬਾਰਾ ਫੇਰ ਵੀ ਡੀਜ਼ਲਾਂ ਦੇ ਵਿੱਚ ਟਰੈਕਟਰ ਦੀ ਸੇਵਾ ਹੀ ਕਰਾਂਗੇ। ਸੋ ਬਹੁਤ ਬਹੁਤ ਧੰਨਵਾਦ ਬਰਾੜ ਪਰਿਵਾਰ ਦਾ, ਤੇ ਅੱਗੇ ਤੋਂ ਵੀ ਇਸੇ ਤਰ੍ਹਾਂ ਆਪਣੇ ਨਾਲ ਜੁੜੇ ਰਹਿਣਗੇ, ਤੇ ਇਹਨਾਂ ਨੇ ਵਾਅਦਾ ਕੀਤਾ ਵੀ ਜਿੰਨੇ ਵਾਰੀ ਵੀ ਜਾਓਗੇ ਤੇਲ ਅਸੀਂ ਪਵਾਵਾਂਗੇ ਡੀਜ਼ਲ।
ਜੀ।
ਧੰਨਵਾਦ ਬਹੁਤ ਬਹੁਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਤੁਹਾਨੂੰ ਪਤਾ ਹੀ ਆਪਣੇ ਪਿੰਡ ਭਲੂਰ ਤੋਂ ਕਾਫੀ ਦਿਨਾਂ ਤੋਂ ਸੇਵਾ ਚੱਲ ਰਹੀ ਸੀ ਰਾਸ਼ਨ ਪਾਣੀ ਦੀ। ਸੋ ਅੱਜ ਚੱਲੇ ਆ ਵੀ ਸਾਰੇ ਨੌਜਵਾਨ ਪਿੰਡ ਭਲੂਰ ਤੋਂ ਰਾਸ਼ਨ ਤੇ ਤੂੜੀ ਦੀ ਸੇਵਾ ਲੈ ਕੇ, ਸੋ ਸੁਲਤਾਨਪੁਰ ਲੋਧੀ ਸਾਈਡ। ਸੋ ਆ ਗੁਰੂ ਘਰ ਖੜੇ ਆ ਤੇ ਇੱਥੋਂ ਹੁਣ ਚਾਲੇ ਪਾ ਦੇਣੇ ਸਿੰਘਾਂ ਨੇ। ਸਾਰੇ ਨੌਜਵਾਨ ਤੇ ਵੀਰ ਚੱਲੇ ਆ ਬਈ ਆਪਣੇ, ਟਰਾਲੇ ਪੂਰੇ ਤਿਆਰ ਆ ਹੜ੍ਹ ਪੀੜਤਾਂ ਵਾਸਤੇ ਤੂੜੀ ਅਤੇ ਰਾਸ਼ਨ ਦੀ ਸੇਵਾ। ਲਓ ਜੀ, ਰਸਤੇ 'ਚ ਪ੍ਰਸ਼ਾਦੇ ਪਾਣੀ ਦੀ ਸੇਵਾ, ਨਾਲ ਪ੍ਰਸ਼ਾਦੇ ਲੈ ਕੇ ਆਏ ਸੀ। ਇੱਧਰ ਸਾਰੀ ਸੰਗਤ ਛਕਣ ਲੱਗ ਪਈ ਵੀ ਸੜਕ ਤੇ ਬਹਿ ਕੇ। ਲਿਓ ਜੀ, ਲਓ ਜੀ ਪ੍ਰਸ਼ਾਦੇ ਦੀ ਸੇਵਾ। ਤੇ ਆਹ ਦੋ ਟਰਾਲੇ ਆਪਣੇ ਤੂੜੀ ਦੇ ਆ। ਸੰਗਤ ਆਪਣੀ ਤਾਂ ਵੀ ਬੈਠ ਕੇ ਛਕੀ ਜਾਂਦੀ ਆ, ਬਾਕੀ ਸਾਰੇ ਇੱਧਰ ਬੈਠੇ ਛਕੀ ਜਾਂਦੇ। ਹਾਂਜੀ ਸ਼ਰਮਾ ਜੀ, ਓਕੇ ਆ?
ਜਮਾ ਓਕੇ ਆ।
ਲਓ ਜੀ, ਸਾਰੀ ਸੰਗਤ ਛਕੀ ਜਾਂਦੀ ਆ ਬਈ, ਪ੍ਰਸ਼ਾਦੇ ਲੈ ਕੇ ਆਏ ਸੀ ਘਰੋਂ। ਇੱਧਰ ਲੰਗਰ।
ਤਾਂ ਸਾਰੇ ਲਾ ਲਾ।
ਹਾਂਜੀ ਪ੍ਰਧਾਨ ਜੀ, ਛਕ ਲਿਆ ਪ੍ਰਸ਼ਾਦਾ?
ਹਾਂਜੀ ਹਾਂ, ਛਕ ਚੜ੍ਹਦੀ ਕਲਾ ਜੀ।
ਹੋਰ ਚੜ੍ਹਦੀ ਕਲਾ? ਲਓ ਜੀ, ਆ ਬੈਠੇ ਆਪਣੇ ਸਿੰਘ ਤੂੜੀ ਤੇ। ਠੀਕ ਆ, ਚਲੋ ਵੀ ਓਕੇ ਓਕੇ। ਲਓ ਜੀ, ਹੁਣ ਪ੍ਰਸ਼ਾਦਾ ਪਾਣੀ ਛਕ ਲਿਆ ਤੇ ਅੱਗੇ ਚੱਲਦੇ ਆ। ਸਾਰੀ ਸੰਗਤ ਤਿਆਰ, ਨੌਜਵਾਨ। ਹਾਂ ਵੀ ਇਤਨਾ ਚੜ੍ਹਦੀ ਕਲਾ, ਛਕ ਲਿਆ ਪ੍ਰਸ਼ਾਦਾ, ਪਾਈਏ ਚਾਲੇ। ਚਲੋ ਜੀ।
ਹਾਂ
ਹਾਂਜੀ ਜਨਾਬ, ਛਕ ਲਿਆ ਪ੍ਰਸ਼ਾਦਾ ਪਾਣੀ, ਪਾਈਏ ਚਾਲੇ।
ਹਾਂ ਹਾਂ ਭਈਆ।
ਚਲੋ ਜੀ, ਚਲੋ ਵੀ ਸੰਗਤੋ। ਹਾਂ ਮੁੱਦਕੀ ਕਿਵੇਂ, ਛਕ ਲਿਆ ਪ੍ਰਸ਼ਾਦਾ?
ਹਾਂਜੀ, ਛਕ ਲਿਆ ਜੀ।
ਚੱਲੀਏ ਵੀ?
ਚਲੋ ਵੀ
ਚਲੋ ਮਾਰੋ ਸੈਲਫ ਵੀ। ਇਹ ਹੈਗਾ ਸੀਰੇ ਦਾ ਉਨਾਹਠ ਗਿਆਰਾਂ ਬਾਈ, ਇਹਨੇ ਲਿਆਂਦਾ ਹੋਣਾ ਉਨਾਹਠ ਗਿਆਰਾਂ। ਇੱਧਰ ਰੇਸ਼ਮ ਹੋਣੀ। ਰੇਸ਼ਮ ਕਿਵੇਂ, ਛਕ ਲਿਆ ਪ੍ਰਸ਼ਾਦਾ? ਚਲੋ ਜੀ।
ਹਾਂਜੀ।
ਲਓ ਜੀ, ਆਹ ਬੋਰਡ ਦਾ ਹੈਗਾ ਟਰੈਕਟਰ ਤੇ ਇੱਧਰ ਜੀਵਨ ਬਰਾੜ ਹੋਣੀ ਆ ਗਏ। ਹਾਂ ਬਈ, ਚੱਲ ਗਿਆ ਜੀਵਨ?
ਚਲੋ ਜੀ, ਚਲੋ ਬਾਈ ਜੀ।
ਚਲੋ ਜੀ, ਪਾਓ ਚਾਲੇ।
ਹਾਂਜੀ ਹਾਂਜੀ।
ਲਓ ਜੀ, ਬਾਉਪੁਰ ਜਦੀਦ ਇੱਥੇ ਪਹੁੰਚ ਗਏ ਆ ਤੇ ਕਪੂਰਥਲੇ ਦੇ ਵਿੱਚ ਇੱਧਰ ਆਏ ਸੁਲਤਾਨਪੁਰ ਲੋਧੀ ਸਾਈਡ। ਸੋ ਪਹਿਲਾਂ ਮੀਂਹ ਵੀ ਪੈ ਕੇ ਹਟਿਆ ਤੇ ਹੁਣ ਹੀ ਪਹੁੰਚੇ ਆ, ਬਾਰਾਂ ਇੱਕ ਦਾ ਟਾਈਮ ਹੋ ਗਿਆ। ਸੋ ਤੁਹਾਨੂੰ ਹਾਲਾਤ ਦਿਖਾਉਂਦੇ ਹਾਂ, ਹਾਲਾਤ ਹੈਗੇ ਬਹੁਤ ਬੁਰੇ। ਬਾਕੀ ਅੱਗੇ ਜਾ ਕੇ ਦੇਖਦੇ ਆ ਕੀ ਮਾਹੌਲ ਆ। ਇੱਧਰ ਸ਼ਰਮਾ ਸ਼ਰਮਾ ਕਿਵੇਂ? ਵਧੀਆ ਵਧੀਆ। ਤੇ ਆਹ ਵੇਖ ਲਓ, ਬੰਨ ਬੁੰਨ ਤੁਸੀਂ ਇੱਧਰ ਮਾਰੇ ਪਏ ਆ। ਤੇ ਆ ਜਾਓ ਅੱਗੇ ਪੁਲ ਤੱਕ ਦਿਖਾਉਂਦੇ ਤੁਹਾਨੂੰ ਕੀ ਸਥਿਤੀ ਆ ਜੀ। ਦੂਰ ਦੂਰ ਤੱਕ ਸਾਰੇ ਸਾਹਮਣੇ ਘਰ ਤੁਹਾਨੂੰ ਦੇਖਦੇ ਪਏ ਆ, ਸਭ ਮੋਟਰਾਂ, ਖੇਤ, ਝੋਨਾ ਸਭ ਡੁੱਬਿਆ ਪਿਆ। ਸੋ ਆਹ ਹਾਲਾਤ ਬਣੇ ਪਏ ਆ। ਤੇ ਅੱਗੇ ਚੱਲਦੇ ਆ, ਅੱਗੇ ਵੀ ਤੁਹਾਨੂੰ ਦਿਖਾਉਂਦੇ ਆ ਸਾਰਾ ਕੀ ਸਿਚੁਏਸ਼ਨ ਇੱਥੋਂ ਦੀ, ਕੀ ਲੋੜ ਆ, ਕੀ ਹਿਸਾਬ ਕਿਤਾਬ ਆ, ਸਾਰਾ ਦੱਸਦੇ ਆ ਅੱਗੇ। ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ। ਆਪਣੇ ਪਿੰਡ ਦੀ ਜਾਂਦੀ ਸਾਰੀ ਸੰਗਤ ਜਿਹੜੇ ਸੇਵਾ ਕਰਨ ਆਏ ਆ। ਸੋ ਟਰਾਲਾ ਆਪਣਾ ਪਿੱਛੇ ਖੜਾ ਤੇ ਹੁਣ ਅਸੀਂ ਅੱਗੇ ਜਾ ਕੇ ਦੇਖਦੇ ਹਾਂ ਸਿਚੁਏਸ਼ਨ ਕਿੱਥੇ ਕੀ ਚੀਜ਼ ਦੀ ਲੋੜ ਆ। ਸੋ ਸਾਡਾ ਤਾਂ ਇਹੀ ਆ ਸਾਰਿਆਂ ਦਾ ਵੀ ਸਾਰੇ ਅਸੀਂ ਘਰ ਘਰ ਜਾ ਕੇ ਜਿਵੇਂ ਵੀ ਸਾਨੂੰ ਸੈੱਟ ਆਵੇ ਵੀ ਉਸ ਤਰੀਕੇ ਨਾਲ ਜਿਵੇਂ ਅੱਗੇ ਆਪਾਂ ਸੇਵਾ ਕਰ ਸਕਦੇ ਹਾਂ। ਬਾਕੀ ਦੇਖਦੇ ਹਾਂ ਵੀ ਸਾਰੇ ਕਹਿੰਦੇ ਆ ਵੀ ਬਾਹਰ ਆ ਗਏ। ਹਾਂ ਆਹੋ ਆ
ਮੁੰਡਾ ਇਕੱਲਾ ਯਾਰ,
ਆਰਮੀ ਲੱਗੀ ਹੋਈ ਹੈ ਜੀ, ਵੇਖੋ ਸੇਵਾ ਚੱਲ ਰਹੀ ਹੈ। ਆਹ ਤੁਸੀਂ ਦੇਖ ਸਕਦੇ ਹੋ ਵੀ ਆਰਮੀ ਬਹੁਤ ਜ਼ਿਆਦਾ ਲੱਗੀ ਆ। ਇਹ ਅੱਗੇ ਬੋਟਾਂ ਦੇ ਵਿੱਚ ਜਾਂਦੀ ਹੈ, ਸਮਾਨ ਪਹੁੰਚਾਉਂਦੀ ਹੈ। ਸੋ ਘਰ ਘਰ ਇੱਧਰ ਦੂਰ ਤੱਕ ਸਾਰੇ ਦੇਖ ਲਓ ਤੁਸੀਂ, ਪਾਣੀ ਪਾਣੀ ਆ। ਇੱਧਰ ਸਾਡੇ ਪ੍ਰਧਾਨ ਜੀ ਕਿਵੇਂ?
ਠੀਕ ਹੈ ਜੀ, ਠੀਕ ਹੈ।
ਵੀ ਸਾਰੇ ਸੇਵਾਦਾਰ ਆਪਣੇ ਆ ਗਏ ਨੇ। ਹਾਂਜੀ, ਆਹ ਦੇਖ ਸਕਦੇ ਹੋ ਤੁਸੀਂ ਸਾਰੀਆਂ ਬੋਟਿੰਗ ਬਣੀਆਂ, ਇੱਥੇ ਤੱਕ ਪਾਣੀ ਚੱਲੀ ਜਾਂਦਾ ਅੱਗੇ। ਆਹ ਦੇਖੋ ਜੀ, ਅੱਗੇ ਪਾਣੀ ਐਨ ਚੱਲੀ ਜਾਂਦਾ, ਕੋਈ ਪਾਣੀ ਰੁਕਿਆ ਨਹੀਂ ਹੈਗਾ। ਦੂਰ ਤੱਕ ਸਾਰੇ ਘਰ ਦੇਖੋ ਤੁਸੀਂ, ਸਾਰੇ ਡੁੱਬੇ ਹੋਏ ਆ। ਦੂਰ ਤੱਕ ਪਾਣੀ ਪਾਣੀ। ਲੱਭੇ ਕਿਵੇਂ ਆ? ਸਾਡੇ ਸਾਰੇ ਸੇਵਾਦਾਰ ਪਹੁੰਚ ਗਏ ਆ। ਆਹ ਤੁਸੀਂ ਦੇਖ ਸਕਦੇ ਹੋ ਹਾਲਾਤ ਆਪਣੇ। ਚੱਲੇ ਮੁਆਇਨਾ ਕਰਨ।
ਇਹ ਨਵਾਂ ਹੀ ਲਿਆਂਦਾ ਐਮਰਜੈਂਸੀ ਦਾ।
ਜਾਣਾ ਪਊਗਾ ਹੁਣ ਲਓ ਜੀ, ਇੱਥੇ ਪਹੁੰਚ ਗਏ ਹੁਣ ਫਿਰੋਜ਼ਪੁਰ ਸਾਈਡ ਕੁਤਬਦੀਨ। ਸੋ ਇੱਥੇ ਰਾਸ਼ਨ ਦੀ ਕਰਨ ਲੱਗੇ ਸੇਵਾ ਤੇ ਇੱਧਰ ਵੇਖ ਲਓ ਪਾਣੀ ਪਾਣੀ ਸਾਰੇ ਪਾਸੇ। ਆਹ ਤੁਸੀਂ ਦੇਖ ਸਕਦੇ ਆ, ਇਹ ਹੈ ਜੀ ਕੁਤਬਦੀਨ, ਫੱਤੇ ਵਾਲਾ, ਬਡਾਲਾ, ਸਾਰੀ ਸਾਈਡ ਡੁੱਬੀ ਆ। ਸੋ ਇੱਥੇ ਹੁਣ ਕਰਨ ਲੱਗੇ ਸੇਵਾ। ਲਓ ਜੀ, ਇੱਥੇ ਹੁਣ ਆਹ ਸਾਰੀ ਸੰਗਤ ਇੱਧਰ ਇੱਧਰ ਲਾਈਨ ਲੱਗੂਗੀ ਤੇ ਸਾਰਿਆਂ ਨੂੰ ਆਪਾਂ ਇੱਧਰ ਵੰਡ ਦੇਣੀ ਸੇਵਾ। ਕੀ ਪੈਂਦਾ ਪਿਆ। ਸੋ ਸ਼ਾਮ ਦਾ ਟਾਈਮ ਆ ਤੇ ਹੋਣ ਲੱਗੀ ਆ ਵੀ ਸੇਵਾ। ਹਾਂ ਹਾਂ, ਪੀ ਲਓ ਪੀ ਲਓ, ਕੋਈ ਨਹੀਂ, ਪੀ ਲਓ ਪੀ ਲਓ। ਲਓ ਜੀ, ਆਹ ਜਿੰਨਾ ਵੀ ਆਟਾ, ਜਿੰਨਾ ਵੀ ਆਪਣੇ ਕੋਲ ਰਾਸ਼ਨ, ਸਾਰਾ ਇੱਥੇ ਸੇਵਾ। ਤੇ ਆਹ ਟਰਾਲੇ ਜਿਹੜੇ ਦੋ ਤੂੜੀ ਦੇ ਆ, ਸੋ ਇਹਦੀ ਵੀ ਸੇਵਾ ਇੱਥੇ ਹੋਣੀ ਆ। ਸੋ ਇੱਧਰ ਤੁਸੀਂ ਹਾਲਾਤ ਦੇਖ ਲਓ ਬਈ, ਸਾਰੀ ਸੰਗਤ ਇੱਧਰ ਆਈ ਆ। ਆ ਸਾਹਮਣੇ ਦੇਖ ਸਕਦੇ ਹੋ ਤੁਸੀਂ ਬਈ ਅੱਡਾ ਕੁਤਬਦੀਨ ਦਾ, ਤੇ ਸਾਹਮਣੇ ਇੱਧਰ ਪਸ਼ੂ ਬੱਝੇ ਆ ਬੰਨ ਤੇ ਸਾਹਮਣੇ, ਆਹ ਦੇਖ ਲਓ।
ਨਹੀਂ ਨਹੀਂ, ਵਾਧੂ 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 ਸਾਡੇ। ਓ ਰੇਸ਼ਮ
ਆਹ ਸਾਰੀ ਸੰਗਤ ਆਪਣੇ ਕਰਨ ਲੱਗੀ ਹੈ ਬਈ ਸੇਵਾ। ਕੀ ਹਾਲ ਆ ਵੀਰੇ? ਲਓ ਜੀ, ਇੱਧਰ ਚੋਕਰ ਦੀ ਸੇਵਾ ਹੋਈ ਜਾਂਦੀ ਹੈ। ਪਰੇ ਹੀ ਮੜਾ ਸਾਈਡ।
ਅਸੀਂ ਨਹੀਂ ਲਾਉਂਦੇ, ਸਾਨੂੰ ਕੋਈ ਨਹੀਂ ਲੱਗਦਾ ਭਾਊ ਇੱਥੇ। ਹਾਂ, ਅਸੀਂ ਤਾਂ ਘਰ ਪਰ ਦੇ ਜਿਹਦੇ ਡੰਗਰ ਹੈਗੇ ਉਹਨੂੰ ਦਿੰਦੇ ਆ, ਜਿਹਦਾ ਡੰਗਰ ਨਹੀਂ ਹੈਗਾ ਉਹਦਾ ਨਾ।
ਇਹ ਡੰਗਰਾਂ ਤੇ ਆਟਾ ਵਾਸਤੇ
ਬਾਬਾ ਜੀ ਜਿਹਦੇ ਕੋਲ ਡੰਗਰ ਆ, ਇਹ ਸਾਰੇ ਪਿੰਡ ਵਾਸੀਆਂ ਨੂੰ ਉਹਨਾਂ ਨੂੰ ਪਤਾ, ਉਵੇਂ ਉਵੇਂ ਰਾਸ਼ਨ ਦਿੱਤਾ ਜਾ ਰਿਹਾ।
ਦੀਪ ਨੂੰ ਚੁਕਾਓ ਆਇੰਦੀ।
ਆਓ ਜੀ, ਲਓ ਜੀ,
ਹਾਂ, ਗੁਰਦੀਪ ਸਿੰਘ। ਜਗੀਰ ਜਗੀਰ।
ਆਜੋ ਜੀ,
ਚਲੋ ਚਲੇ ਗਏ, ਚਲੇ ਗਏ।
ਆਜੋ। ਦਾਣਾ ਦਾਣਾ ਜੀ,
ਕਸ਼ਮੀਰ ਸਿੰਘ ਕੋੜਾ। ਇਹ ਕਿਹੜਾ ਦਾਣਾ ਦਾ?
ਦਾਣਾ ਜੀ ਪਸ਼ੂ ਵਾਲਾ ਹੀ ਹੈ
ਕਣਕ ਦਾ ਦਾਣਾ ਹੀ ਕਣਕ ਦਾ। ਬਸ ਵਾਸਤੇ ਇਹਨੂੰ ਰੱਖ ਲਓ ਸਾਈਡ ਤੇ ਕਰ ਲਓ।
ਇੱਕ ਮਿੰਟ ਖਲੋ ਯਾਰ। ਆ ਯਾਰ ਨਾ ਆ ਹੈਗਾ ਹੀ ਆ, ਮੈਂ ਹੈਗੇ ਇੱਧਰ ਆ ਆ
ਓਏ। ਆਜੋ, ਮੇਰੀ ਕੈਟ ਟੰਗੀ ਵੀ ਸੀ, ਬਾਹ ਸਾਈਡ ਤੇ ਟੰਗ
ਇੱਕ ਟੰਗੀ ਹੈਗੀ ਸਾਈਡ ਤੇ ਹੈਗੀ।
ਇਕੱਠੇ ਹੀ ਇੱਕੋ ਹੀ ਆ।
ਦਾਣਾ ਲੈ ਜਾਓ। ਉਹਦੇ ਦਵਾਈਆਂ ਮੇਰੀਆਂ। ਕਣਕ ਦਾ ਹੀ ਹੈ
ਅਸੀਂ ਆਪਾਂ ਕੁਛ ਨਹੀਂ ਛੇੜਦੇ ਆਪਣਾ ਬੰਦਿਆਂ ਦਾ।
ਦਾਣਾ ਹੀ ਹੈ, ਕਣਕ ਦਾ
ਕਣਕ ਦਾ ਦਾਣਾ ਹੀ, ਕਣਕ ਦਾ ਦਾਣਾ।
ਆ ਸਹੀ ਹੈ ਨਾ?
ਆ ਜਮਾ ਸਹੀ ਆ, ਲੋੜਵੰਦ ਆ ਵਿਚਾਰੇ, ਆਪਾਂ ਆਪ ਵੰਡਦੇ ਆ।
ਲਓ ਜੀ, ਆਪ ਆਪਾਂ ਸੇਵਾ ਕਰ ਰਹੇ ਹਾਂ ਤੇ ਬਾਕੀ ਇੱਥੋਂ ਦੇ ਜਿਹੜੇ ਬਜ਼ੁਰਗ ਆ, ਸੋ ਸਾਰਿਆਂ ਦੇ ਜਿਵੇਂ ਜਿਵੇਂ ਜਿਨ੍ਹਾਂ ਕੋਲੇ ਡੰਗਰ ਪਸ਼ੂ ਆ ਹਨਾ, ਜਿਵੇਂ ਜਿਵੇਂ ਲੋੜ ਆ ਉਵੇਂ ਉਵੇਂ ਵੰਡੀ ਜਾਂਦੇ ਆ। ਸੋ ਇੱਧਰ ਸਾਰੇ ਨਾ ਦੂਰ ਤੱਕ ਪਾਣੀ ਪਾਣੀ ਆ, ਸਾਰੇ ਡੁੱਬੇ ਆ। ਆਪਾਂ ਪਹਿਲਾਂ ਵੀ ਇੱਥੇ ਆ ਕੇ ਵੀਡੀਓ ਪਾਈ ਸੀ।
ਆਵੇ ਹੈਗਾ ਆ ਦਿਆਲ ਮੁੰਡ
ਨਹੀਂ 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 ਲਿਖੋ ਬਾਪੂ, ਇਹਨਾਂ ਦੇ ਵੀ ਲਿਖੋ, ਬੱਚਿਆਂ ਦੇ ਨਹੀਂ ਯਾਰ, ਕੋਈ ਲਿਖੋ ਯਾਰ, ਸਾਰੇ ਬਰਾਬਰ ਆ। ਚੱਕ ਮੁੰਡਾ, ਕੋਈ ਨਹੀਂ, ਚੱਕ ਚੱਕ ਚੱਕ, ਸਾਡੇ ਲਈ ਸਾਰੇ ਬਰਾਬਰ ਆ।
ਇਹ ਸਾਰਿਆਂ ਨੂੰ
ਇੱਕੇ ਬਹਿ ਦੇ ਇੱਕੇ ਸੌਂ
ਚੱਲ ਚੁੱਕ, ਨਹੀਂ ਸਾਰਿਆਂ ਨੂੰ ਦੇਵਾਂਗੇ
ਬਾਈ, ਸਭ ਨੂੰ ਮਿਲੂਗਾ, ਤੂੰ ਆ ਜਾ।
ਵਾਧੂ ਆ
ਇਹ ਕਿਹੜਾ?
ਟੋਕਰੀ ਆ ਸਾਰਾ, ਟੋਕਰੀ ਆ। ਲੈ ਕੋਣ ਪੁੱਛ ਲਓ ਯਾਰ ਬਾਪੂ।
ਆਏ ਹੁਣ ਕਿਹਦਾ ਆਈ?
ਆ ਸਾਨੂੰ ਦੇ ਦਿਓ।
ਇਹ ਕਰਮ ਸਿੰਘ ਰੇਸ਼ਮ ਫੌਜੀ ਮਨਜੀਤ ਕੇ
ਤੇਰਾ ਰਹਿ ਗਿਆ ਕੱਲੇ ਦਾ।
ਇਹਨਾਂ ਇਹਨਾਂ ਨੂੰ ਦੇ ਦੇ ਯਾਰ।
ਚੱਲ ਚੱਕੋ, ਆ ਜਾਓ ਆ ਜਾਓ, ਲੈ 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 ਲੈ।
ਉਹ ਬੂੜ ਬੂੜ ਹੈਗਾ ਏ।
ਉਰੇ ਆ, ਇੱਥੇ ਆ।
ਬੂੜ ਬੂੜ ਆਇਆ ਬੂੜ।
ਇੱਧਰ ਆ ਜਾ।
ਆ ਸੁੱਖਾ ਕੋਈ ਨਹੀਂ। ਕਿਹੜਾ ਪਿੰਡੋਂ ਤੋਂ ਆਇਆ? ਆ ਇੱਥੇ ਦੁਕਾਨ ਦਾ
ਆ ਜਿਹੜਾ ਚੋਕਰ ਵਾਲਾ ਬਾਪੂ ਤੂੰ ਮੰਗਦਾ ਸੀ ਨਾ ਬਾਪੂ।
ਹੈਗਾ ਨਾਮ?
ਓ ਗੁਰਦਾਸੇ
ਲੈਣ ਹੀ ਬਣਾਈ ਆ
ਆ ਮੋੜ ਦਲੇਰ ਮਹਿਲ।
ਥੱਲੇ ਕਰ ਦੇ ਮੜੇ, ਕਰਨਾ ਥੋੜਾ ਸਾਈਡ ਤੇ ਕਰ ਦੇ ਮੜੀਆਂ।
ਤੂੰ ਲੈ ਲੈ ਕੇ ਫਿਰ ਚੜਿਆ ਉੱਤੇ। ਕਿਹੜਾ ਮੁੰਡਾ ਜਾ ਪਰ ਆ ਗਿਆ ਹੁਣ ਲੈ ਕੇ ਗਿਆ ਤੂੰ।
ਲੁੱਟੀ ਜਾਂਦੇ ਸੇਵਾ।
ਹਾਂਜੀ,
ਸੰਗਤਾਂ ਦੀ ਸੇਵਾ ਕਰੀ ਜਾਂਦੇ ਜੀ। ਹਰ ਸੰਗਤਾਂ ਵਾਸਤੇ ਰਾਸ਼ਨ ਪਾਣੀ ਲਿਆਂਦਾ ਜੀ।
ਸੰਗਤਾਂ ਦੀ ਸੇਵਾ। ਰਾਸ਼ਨ ਪਾਣੀ
ਉਹ ਅਸੀਂ ਸੰਗਤਾਂ ਦੇ ਵਿੱਚ ਵੰਡ ਰਹੇ ਹਾਂ ਜੀ। ਇਹ ਸੰਗਤ ਪਿੰਡ ਭਲੂਰ ਤੋਂ ਲੈ ਕੇ ਆਈ ਰਾਸ਼ਨ ਪਾਣੀ ਤੇ ਇਹ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਹੜ੍ਹ ਆਏ ਵੇ ਜਿਹੜੇ, ਉਹਨਾਂ ਨੂੰ ਸੰਗਤ ਆਪਣਾ ਰਾਸ਼ਨ ਪਾਣੀ ਜਿਹੜਾ ਵੀ ਪਿੰਡ ਦੀ ਨਗਰ ਨੇ ਦਿੱਤਾ ਸੀ ਸਹਾਇਤਾ, ਤਾਂ ਉਹ ਅੱਜ ਵਰਤਾ ਰਹੇ ਆ ਜੀ ਸੰਗਤ ਦੇ ਵਿੱਚ। ਇਹ ਤੁਸੀਂ ਆਪ ਖੁਦ ਦੇਖ ਲਓ ਜੀ, ਸੰਗਤ ਦੇ ਵਿੱਚ ਵਰਤਦਾ।
ਦਿਓ ਬਜ਼ੁਰਗ ਨੂੰ, ਦਿਓ ਦਿਓ।
ਲਓ ਜੀ, ਐਦਾਂ ਸਾਰਿਆਂ ਨੂੰ ਨਾ ਕੱਲੇ ਕੱਲੇ ਪਰਿਵਾਰ ਨੂੰ ਵੰਡਿਆ ਜਾ ਰਿਹਾ ਸੋ ਰਾਸ਼ਨ। ਸੋ ਆਟਾ, ਖੰਡ, ਦਾਲ, ਚਾਹ ਪੱਤੀ, ਸਾਰੀ ਸੇਵਾ ਇਹਦੇ 'ਚ।
ਬਾਈ ਛੱਤ ਕੇ ਆ ਜਾ, ਆ ਜਾ ਬਾਈ ਗਾਂਹ ਜਾ।
ਉਤੋਂ ਮੀਂਹ ਪੈ ਰਿਹਾ, ਸੋ ਕਾਫੀ ਬਾਰਿਸ਼ ਹੋ ਰਹੀ ਹੈ, ਸੋ ਸਾਰਿਆਂ ਨੂੰ ਰਾਸ਼ਨ ਦੇ ਰਹੇ ਆ।
ਆਲੇ ਜੀਤੇ, ਤੂੰ ਮਾੜਾ ਪਾਸੇ ਹੋ ਇੱਥੋਂ।
ਬੜਾ ਧੰਨਵਾਦ ਸਾਰਿਆਂ ਦਾ, ਜਿਹੜੇ ਵੀ ਨਗਰ ਨੇ, ਐਨ ਆਰ ਆਈ ਵੀਰਾਂ ਨੇ ਸੇਵਾ ਕੀਤੀ ਆ, ਸਾਰਿਆਂ ਦੀ ਸੇਵਾ ਇੱਥੇ ਵਾਹਿਗੁਰੂ ਮਨਜ਼ੂਰ ਕਰੇ। ਸੋ ਸੇਵਾ ਵਧੀਆ ਤਰੀਕੇ ਨਾਲ ਚੱਲ ਰਹੀ ਹੈ, ਇਹ ਨਹੀਂ ਵੀ ਇੱਕ ਥਾਂ ਲਾਇਆ, ਸਾਰਿਆਂ ਨੂੰ ਕੱਲੇ ਕੱਲੇ ਨੂੰ ਰਾਸ਼ਨ ਵੰਡਿਆ ਜਾ ਰਿਹਾ। ਸੋ ਨਾਲ ਛੋਲੇ, ਦਾਲ ਹੋ ਗਈ, ਚਾਹ ਪੱਤੀ, ਖੰਡ ਹੋ ਗਈ, ਆਟਾ ਹੋ ਗਿਆ, ਤੇ ਫਿਰੋਜ਼ਪੁਰ ਸਾਈਡ ਇੱਧਰ ਵੰਡ ਰਹੇ ਆ ਆਪਾਂ। ਇੱਧਰ ਬਾਈ ਬਾਈ ਚਾਹ ਵੀ ਪਿਆ ਰਹੇ ਆ, ਸੇਵਾ ਕਰਾ ਰਹੇ ਆ, ਸੋ ਇਹਨਾਂ ਦਾ ਵੀ ਬਹੁਤ ਧੰਨਵਾਦ ਆ। ਚਾਹ ਲੈ ਕੇ ਆਏ ਵੀਰ, ਨਾਲ ਇੱਧਰ ਬ੍ਰੈਡਾਂ ਦੀ ਸੇਵਾ ਕੀਤੀ ਵੀਰਾਂ ਨੇ। ਜਿਉਂਦੇ ਵਸਦੇ ਰਹੋ ਭਰਾ, ਧੰਨਵਾਦ ਤੁਹਾਡਾ ਬਹੁਤ ਬਹੁਤ। ਆ ਲਓ ਪੀ ਲਓ, ਪੀ ਲਓ। ਹਾਂ ਵੀ ਬੋਰਡ ਓਕੇ ਆ। ਲੈ ਵੀ ਬੋਰਡ ਵੀ ਬਹੁਤ ਦਿਨਾਂ ਦਾ ਵਿਚਾਰਾ ਸੇਵਾ ਕਰ ਰਿਹਾ। ਉਹ ਜਿੰਨੇ ਵੀ ਨੌਜਵਾਨ ਸਾਰੇ ਆਏ ਆ, ਸਾਰਿਆਂ ਦੀ ਹਨਾ ਸੇਵਾ ਵਾਹਿਗੁਰੂ ਮਨਜ਼ੂਰ ਕਰੇ, ਲੇਖੇ ਲਾਵੇ।
ਆ ਇਸ ਤਰ੍ਹਾਂ ਕਰਦੇ, ਦੁਬਾਰਾ ਦੁਬਾਰਾ ਤੁਰੇ ਆਉਂਦੇ ਆ।
ਹਾਂਜੀ ਹਾਂਜੀ ਬਾਬਾ ਜੀ। ਸੀਰਿਆ ਕਿਵੇਂ ਬਈ, ਮੀਂਹ ਪਵਾਈ ਜਾਂਦਾ ਫਿਰ?
ਵਧੀਆ, ਮੀਂਹ ਪੈਣਾ ਹੀ ਐ ਕਰੋਪੀ ਰੱਬ ਦੀ।
ਲਓ ਬਈ, ਇਹਦਾ ਵੀ ਬਾਈ ਦਾ ਟਰੈਕਟਰ ਲੈ ਕੇ ਆਇਆ ਨਵਾਂ ਲਿਆ, ਇਹਨੂੰ ਵਧਾਈਆਂ ਵੀ ਦਿਆ ਜੋ ਬਾਕੀ ਸੇਵਾ ਚ ਲੈ ਕੇ ਆਇਆ। ਸੀਰੇ ਦਾ ਵੀ ਬਹੁਤ ਬਹੁਤ ਧੰਨਵਾਦ ਬਾਈ। ਇਧਰ ਜੀਵਨ ਬਰਾੜ ਹੋਣੀ ਲੱਗੇ ਆ ਬਾਈ ਸਾਰੇ, ਇਧਰ ਆਪਣਾ ਸੀਰਾ ਵੀਰ ਲੱਗਿਆ। ਸੋ ਬਾਈ ਸੇਵਾ ਕਰੀ ਜਾਂਦੇ ਆ ਵੀਰ ਗੁਰਦਾਸ ਹੋਣੀ, ਬਿੰਦਰ ਹੋਣੀ, ਇਧਰ ਸ਼ਿੰਦਾ ਸਿੰਘ ਲੰਡੇ ਵਾਲਾ ਤੇ ਇਧਰ ਸਾਡਾ ਮੁੱਦਕੀ। ਮੁੱਦਕੀ ਕਿਵੇਂ ਆ? ਲਓ ਬਈ ਇਧਰ ਬੱਚੇ ਆਏ ਛੋਟੇ ਛੋਟੇ, ਉਹ ਸੇਵਾ ਕਰਦੇ। ਧੰਨਵਾਦ, thank you, ਧੰਨਵਾਦ ਤੁਹਾਡਾ। ਹੋ ਠੀਕ ਆ, ਚੜ੍ਹਦੀ ਕਲਾ। ਲਓ ਬਈ ਜਵਾਕਾਂ ਨੇ ਇੱਥੇ ਪਹਿਲਾਂ ਚਾਹ ਵੀ ਪੀਈ ਤੇ ਆਵੇ ਲੋਨ ਬਿਸਕੁਟ ਦਿੱਤੇ ਆ, ਇਹ ਵੀ ਬਾਈ ਸੇਵਾ ਕਰਦੇ ਆ, ਬਹੁਤ ਧੰਨਵਾਦ। ਪਾਣੀ ਆਉਣ ਦੇ ਬਾਵਜੂਦ ਵੀ ਵਿਚਾਰੇ ਸੇਵਾ ਕਰਦੇ ਆ। ਹੋਰ ਠੀਕ ਠਾਕ, ਚੜ੍ਹਦੀ ਕਲਾ। ਖਾਣਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਭਲੂਰ ਤੋਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਵੀ ਆਪਾਂ ਰਾਸ਼ਨ ਇਕੱਠਾ ਕੀਤਾ ਸੀਗਾ, ਸਹੀ ਜਗ੍ਹਾ ਤੇ ਸਹੀ ਥਾਂ ਤੇ ਪਹੁੰਚਾਇਆ। ਤੁਸੀਂ ਵੇਖ ਸਕਦੇ ਆ ਕੀ ਹਾਲਾਤ ਨੇ, ਪਾਣੀ ਕਿੰਨਾ ਕਿੰਨਾ ਚੜਿਆ ਪਿਆ। ਬਾਕੀ ਜਿੰਨਾ ਵੀਰਾਂ ਕੋਲੇ ਪਹੁੰਚਾਇਆ, ਜਿਹੜੇ ਵੀਰ ਨਾਲ ਸਾਥ ਦਿੱਤਾ ਉਹ ਨਾਲ ਖੜੇ ਆ। ਇਹਨਾਂ ਨਾਲ ਤੁਸੀਂ ਗੱਲਬਾਤ ਇਹਨਾਂ ਨਾਲ ਤੁਸੀਂ ਕਰ ਸਕਦੇ ਆ ਵੀ ਕਿੱਦਾਂ ਦੇ ਹਾਲਾਤ ਇਹਨਾਂ ਦੇ ਇੱਥੇ।
ਪਾਣੀ ਬਹੁਤ ਜ਼ਿਆਦਾ ਜੀ, ਦਸ ਦਸ ਬਾਰਾਂ ਬਾਰਾਂ ਫੁੱਟ ਆਇਆ ਹੋਇਆ ਜੀ।
ਠੀਕ ਆ।
ਤੇ ਇਹਨਾਂ ਨੂੰ ਪੰਦਰਾਂ ਵੀਹ ਦਿਨ ਹੋ ਗਏ ਪਾਣੀ ਮਤਲਬ ਚੜ੍ਹੇ ਨੂੰ।
ਜੀ ਜੀ ਜੀ।
ਹਾਂਜੀ, ਚਲੋ ਵੀਰਾਂ ਦਾ ਬਹੁਤ ਸਹਿਯੋਗ ਆ, ਰਾਸ਼ਨ ਲੈ ਕੇ ਪਹੁੰਚੇ ਆਪਣੇ ਕੋਲੇ।
ਜੀ।
ਹਾਂਜੀ, ਵਿਚਾਰੇ ਸੇਵਾ, ਧੰਨਵਾਦ ਇਹਨਾਂ ਵੀਰਾਂ ਦਾ, ਇਹਨਾਂ ਨੇ ਸੇਵਾ ਕੀਤੀ ਵੀਰਾਂ ਦੀ।
ਜੀ।
ਜਿਵੇਂ ਕਿ ਤੁਹਾਨੂੰ ਸੁਖਜੀਤ ਸਿੰਘ ਨੇ ਦੱਸਿਆ ਜੀ ਕਿ ਕਾਫੀ ਦਿਨਾਂ ਤੋਂ ਇੱਥੇ ਬੜੇ ਮੰਦੇ ਹਾਲਤ ਹੋਏ ਪਏ ਆ, ਹੜ੍ਹ ਆਏ ਹੋਏ ਜਿਵੇਂ ਕਹਿ ਸਕਦੇ ਤੁਹਾਨੂੰ, ਪੰਦਰਾਂ ਦਿਨ ਹੋ ਗਏ ਤਕਰੀਬਨ ਇੱਥੇ।
ਜੀ ਜੀ
ਤੇ ਬਾਕੀ ਬਾਈ ਦਾ ਬਹੁਤ ਧੰਨਵਾਦ ਜਿਨ੍ਹਾਂ ਨੇ ਤੁਹਾਡੇ ਪਿੰਡ ਦਾ ਭਲੂਰ ਦਾ ਵੀ ਬਹੁਤ ਤੁਹਾਡਾ ਧੰਨਵਾਦ ਕਰਦੇ ਆ ਜੀ। ਜਿਹੜੇ ਐਨ ਆਰ ਆਈ ਵੀਰਾਂ ਦਾ ਵੀ ਤੁਹਾਡਾ ਬਹੁਤ ਸਹਿਯੋਗ ਆ ਜੀ ਇਸ ਕੰਮ ਦੇ ਵਿੱਚ, ਜਿਨ੍ਹਾਂ ਨੇ ਵੱਧ ਚੜ੍ਹ ਕੇ ਹੈਲਪ ਕੀਤੀ ਹੈ, ਠੀਕ ਨਹੀਂ।
ਜੀ
ਇਹ ਆਪਾਂ ਖੜੇ ਆ ਜਿੱਥੇ ਪਿੰਡ ਮੌਜੂਦਾ ਹੈਗਾ ਕੁਤਬਦੀਨ ਵਾਲਾ, ਤੇ ਬੰਨ ਦੇ ਉੱਤੇ ਤੁਸੀਂ ਦੇਖ ਸਕਦੇ ਹੋ, ਠੀਕ ਨਹੀਂ।
ਜੀ
ਤੇ ਜ਼ਿਲ੍ਹਾ ਫਿਰੋਜ਼ਪੁਰ ਤੇ ਮੱਲਾ ਵਾਲੇ ਦੇ ਤਕਰੀਬਨ ਨਾਲ ਹੀ ਆ ਪੰਜ ਸੱਤ ਕਿਲੋਮੀਟਰ, ਤੇ ਜਿੱਥੇ ਆਪਾਂ ਸਮੱਗਰੀ ਵੰਡ ਰਹੇ ਆ ਜੀ।
ਜੀ ਜੀ।
ਤੇ ਬਾਕੀ ਇੱਥੇ ਕਿਸੇ ਨੂੰ ਕੋਈ ਵੀ ਨੋਕ ਝੋਕ ਨਹੀਂ ਹੈਗੀ, ਜਿਹੜਾ ਵੀ ਰਾਸ਼ਨ ਵੰਡਣ ਦਾ ਆਪਾਂ ਤੇ ਮਤਲਬ ਸਹੀ ਲੋੜਵੰਦ ਪਰਿਵਾਰਾਂ ਨੂੰ ਦੇ ਰਹੇ ਆ ਆਪਾਂ।
ਹਾਂਜੀ, ਨਾਂ ਲੈ ਕੇ ਬਾਈਆਂ ਨੇ ਵੰਡਿਆ, ਹਾਂਜੀ, ਨਾਂ ਲੈ ਕੇ।
ਹਾਂਜੀ, ਨਾਂ ਲਿਖ ਕੇ ਲਿਸਟ ਮੁਤਾਬਕ ਆਪਾਂ ਮਤਲਬ ਉਹਨਾਂ ਨੂੰ ਰਾਸ਼ਨ ਵੰਡਿਆ।
ਹਾਂਜੀ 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 ਹਾਂਜੀ
ਕੋਈ ਇਹ ਨਹੀਂ ਹੈਗੀ ਵੀ ਕੋਈ ਵੀ ਕੋਈ ਇੱਧਰੋਂ ਆਇਆ ਕੋਈ ਲੈ ਗਿਆ ਵੀ, ਉਹਦੀ ਗੱਲਬਾਤ ਨਹੀਂ ਹੈਗੀ ਕੋਈ ਵੀ।
ਹਾਂਜੀ।
ਆਪਾਂ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਵੀ ਜਿਹੜਾ ਕਿ ਆਪਾਂ ਮਤਲਬ ਸਮੱਗਰੀ ਦੇ ਰਹੇ ਹਾਂ ਇੱਥੇ, ਤੇ ਇਸ ਕਰਕੇ ਧੰਨਵਾਦ ਕਰਦੇ ਹਾਂ ਜੀ ਤੁਹਾਡਾ ਬਹੁਤ ਬਹੁਤ ਭਲੂਰ ਵਾਲੀ ਸੰਗਤ ਦਾ ਵੀ ਜਿਹੜੇ ਇੱਥੇ ਪਹੁੰਚੇ ਸਾਡੇ ਕੋਲੇ ਤੇ ਰਾਸ਼ਨ ਵੰਡਿਆ ਜਿਨ੍ਹਾਂ ਵੀਰਾਂ ਨੇ, ਸੁਖਜੀਤ ਦਾ ਵੀ ਧੰਨਵਾਦ ਤੇ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਸਾਰੀ ਪੰਚਾਇਤ ਦਾ ਜੀ ਦਿਲੋਂ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਆਪਾਂ ਕੱਲ ਵੀ ਬੇਨਤੀ ਕੀਤੀ ਸੀਗੀ ਵੀ ਜੋ ਅਸੀਂ ਰਾਸ਼ਨ ਪਿੰਡ ਭਲੂਰ ਤੋਂ ਲੈ ਕੇ ਜਾਣਾ, ਅਸੀਂ ਰਾਸ਼ਨ ਇਹ ਉੱਥੇ ਪਹੁੰਚਾਉਣਾ ਜਿੱਥੇ ਰਾਸ਼ਨ ਦੀ ਸਾਨੂੰ ਲੋੜ ਆ। ਇਸ ਪਿੰਡ ਨੂੰ ਬਹੁਤ ਸਾਰੀ ਲੋੜ ਸੀਗੀ ਬਾਈ, ਆਪਾਂ ਦੇਖ ਹੀ ਸਕਦੇ ਹਾਂ ਵੀ ਦੇਖੋ ਕਿੱਡਾ ਬੁਰਾ ਹਾਲ ਆ। ਤੇ ਬਾਕੀ ਇਹ ਬਾਈਆਂ ਨੇ ਸਾਡਾ ਬਹੁਤ ਬਾਈ ਸਵਾਗਤ ਵੀ ਕੀਤਾ ਤੇ ਧੰਨਵਾਦ ਵੀ ਕੀਤਾ, ਜੀ ਆਇਆਂ ਨੂੰ ਵੀ ਆਖਿਆ ਭਰਾਵਾਂ ਨੇ। ਅਸੀਂ ਇਹ ਬਾਈ ਦਾ ਧੰਨਵਾਦ ਵੀ ਕਰਦੇ ਹਾਂ ਜਿਨ੍ਹਾਂ ਨੇ ਕਿ ਸਾਡਾ ਅਨੁਸਾਰ ਸਵਾਗਤ ਵੀ ਕੀਤਾ, ਚਾਹ ਪਾਣੀ ਲੰਗਰ ਬਾਈਆਂ ਉਹਨਾਂ ਨੇ ਸਾਡੇ ਲਈ ਵੀ ਖੋਲ੍ਹਤੀ। ਅਸੀਂ ਅਰਦਾਸ ਕਰਦੇ ਹਾਂ ਰੱਬ ਅੱਗੇ ਸੱਚੇ ਪਾਤਸ਼ਾਹ ਵੀ ਉਹੋ ਜਿਹੀ ਮੁਸੀਬਤ ਕਦੇ ਵੀ ਨਾ ਕਿਸੇ ਤੇ ਲੈ ਕੇ ਆਵੇ ਦਾਤਾ। ਜੇਕਰ ਮੁਸੀਬਤ ਲਿਆਂਦੀ ਆ ਤੇ ਨਾਲ ਕਿਹਨੇ ਖੜਨਾ? ਪੰਜਾਬ ਦੇ ਨਾਲ ਹਮੇਸ਼ਾ ਪੰਜਾਬ ਨੇ ਖੜਨਾ, ਹਮੇਸ਼ਾ ਪੰਜਾਬ ਹੀ ਖੜਾ। ਬਸ ਇੰਨੀਆਂ ਬੇਨਤੀਆਂ ਕਰਦਾ ਹੋਇਆ ਖਿਮਾ ਦਾ ਜਾਚਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਭਲੂਰ ਤੋਂ ਆਪਣੇ ਰਾਸ਼ਨ ਲੈ ਕੇ ਆਏ ਸੀਗੇ, ਪਹਿਲਾਂ ਸਾਨੂੰ ਅਸੀਂ ਫੋਨ ਲਾਇਆ ਕਪੂਰਥਲੇ ਵਾਲੀ ਸਾਈਡ, ਉਧਰ ਸੁਲਤਾਨਪੁਰ ਲੋਧੀ ਵਾਲੀ ਸਾਈਡ, ਉਹਨਾਂ ਨੇ ਸਾਨੂੰ ਗਲਤ ਵੀਡੀਓ ਭੇਜ ਕੇ ਗੁੰਮਰਾਹ ਕੀਤਾ। ਪਹਿਲਾਂ ਪਹਿਲੀ ਗੱਲ ਤਾਂ ਸਾਰਿਆਂ ਨੂੰ ਸੁਚੇਤ ਹੋਣ ਦੀ ਲੋੜ ਆ ਵੀ ਇਹੋ ਜਿਹੀਆਂ ਵੀਡੀਓ ਦੇ ਵੀ ਗਲਤ ਬੰਦਿਆਂ ਕੋਲੇ ਨਾ ਜਾਓ ਤੁਸੀਂ। ਜਦੋਂ ਅਸੀਂ ਉੱਥੇ ਜਾ ਕੇ ਦੇਖਿਆ ਉੱਥੇ ਕੁਛ ਵੀ ਨਹੀਂ ਸੀਗਾ। ਤੇ ਬਾਕੀ ਬਾਅਦ ਚ ਅਸੀਂ ਸੁਲਤਾਨਪੁਰ ਜਿਹੜਾ ਆਪਣਾ ਹੈਗਾ ਬਾਊਪੁਰ, ਉਧਰ ਬੰਨ੍ਹ ਤੇ ਗਏ ਸੀ, ਉੱਥੇ ਸਾਡੇ ਤੋਂ ਕਿਸੇ ਨੇ ਰਾਸ਼ਨ ਨਹੀਂ ਲਿਆ ਗਾ। ਉੱਥੇ ਕੈਂਪ ਲੱਗੇ ਆ, ਕੈਂਪਾਂ ਦੇ ਵਿੱਚ ਅਸੀਂ ਨਹੀਂ ਲਾਇਆ ਗਾ ਕਿਉਂਕਿ ਰਾਸ਼ਨ ਉੱਥੇ ਬਹੁਤ ਜ਼ਿਆਦਾ ਪਿਆ ਸੀਗਾ। ਸਾਨੂੰ ਇਦਾਂ ਲੱਗਿਆ ਵੀ ਖਰਾਬ ਹੋਊਗਾ ਰਾਸ਼ਨ, ਸਾਨੂੰ ਐਂ ਸੀ ਵੀ ਕਿਸੇ ਗਰੀਬ ਦੇ ਮੂੰਹ ਦੇ ਵਿੱਚ ਪੈ ਜੇ, ਜਿਨ੍ਹਾਂ ਨੂੰ ਲੋੜ ਆ ਉਹਨਾਂ ਨੂੰ ਮਿਲ ਜੇ। ਸੋ ਅਸੀਂ ਸਾਨੂੰ ਵਾੜ ਜ਼ਰੂਰ ਪੈ ਗਈ, ਤੇਲ ਥੋੜਾ ਥੋੜਾ ਸਾਡਾ ਵੱਧ ਮੱਚ ਗਿਆ ਤੇ ਸੇਵਾ ਜਿਹੜੀ ਸਾਡੀ ਉਹ ਸਹੀ ਜਗ੍ਹਾ ਪਹੁੰਚ ਗਈ ਉਹ। ਤੇ ਸਾਨੂੰ ਇੰਨੀ ਮਨ ਨੂੰ ਸੰਤੁਸ਼ਟੀ ਹੋਈ ਆ ਕਿ ਇਕੱਲੇ ਇਕੱਲੇ ਘਰ ਨੂੰ ਅਸੀਂ ਜਿਹੜਾ ਰਾਸ਼ਨ ਉਹ ਪਹੁੰਚਾ ਤਾ। ਤੇ ਸਾਰੀ ਸੰਗਤ ਦਾ, ਭਲੂਰ ਦੀ ਸੰਗਤ ਦਾ, ਤੇ ਇੱਥੋਂ ਵੀ ਜਿਹੜੇ ਸਾਡੇ ਵੀਰ ਸਾਡੇ ਨਾਲ ਚੱਲ ਕੇ ਜਿਨ੍ਹਾਂ ਨੇ ਰਾਸ਼ਨ ਘਰੋਂ ਘਰੀ ਪਹੁੰਚਾਇਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਬਾਕੀ ਤੁਸੀਂ ਦੇਖ ਹੀ ਸਕਦੇ ਆ ਕਿਵੇਂ ਇਕੱਲੇ ਇਕੱਲੇ ਬੰਦੇ ਨੂੰ, ਇਕੱਲੇ ਇਕੱਲੇ ਘਰ ਨੂੰ ਰਾਸ਼ਨ ਵੰਡਿਆ, ਤੂੜੀ ਵੀ ਇਕੱਲੇ ਇਕੱਲੇ ਘਰ ਨੂੰ ਅਸੀਂ ਜਿਹੜੀ ਹੈਗੀ ਆ ਉਹ ਦਿੱਤੀ ਆ, ਤੇ ਕੋਈ ਬੇਅਰਥ ਸਾਡਾ ਜਿਹੜਾ ਨਹੀਂ ਗਿਆ ਗਾ ਰਾਸ਼ਨ ਜਿਹੜਾ ਲੈ ਕੇ ਆਏ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਇਲਾਕੇ ਨੂੰ, ਸਾਰੀ ਦੁਨੀਆ ਨੂੰ ਪਤਾ ਕਿ ਯਾਰ ਕਿ ਦੋ ਹਜ਼ਾਰ ਪੰਜੀ ਦੇ ਵਿੱਚ ਹੜ੍ਹ ਦਾ ਜਿਹੜਾ ਬਹੁਤ ਪ੍ਰਕੋਪ ਆਇਆ, ਬਹੁਤ ਜਿਹੜੀ ਆ ਇਹ ਬਰਬਾਦੀ ਹੋਈ ਆ, ਖਾਸ ਕਰਕੇ ਸਤਲੁਜ ਬਿਆਸ ਦੇ ਕੰਢੇ ਦੇ ਉੱਤੇ। ਤੇ ਫਿਰ ਵੀ ਇਸ ਨੁਕਸਾਨ ਦੀ ਭਰਪਾਈ ਜਿਹੜੀ ਆ ਉਹ ਤੇ ਨਹੀਂ ਕੀਤੀ ਜਾ ਸਕਦੀ, ਲੇਕਿਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਦਾ ਬਿਰਦ ਹੈ, ਗੁਰੂ ਕਾ ਘਰ ਜਿਹੜਾ ਸਭ ਨੂੰ ਵੱਡਾ, ਤੇ ਗੁਰੂ ਕੇ ਘਰ ਦਾ ਆਸਰਾ ਲੈ ਕਰਕੇ ਗੁਰੂ ਨਾਨਕ ਦੇ ਸਿੱਖ ਜਿਹੜੇ ਹਨ ਉਹ ਸੰਗਤਾਂ ਦੇ ਜਿਹੜੀ ਆ ਉਹ ਦੁੱਖ ਸੁੱਖ ਦੇ ਵਿੱਚ ਸ਼ਾਮਲ ਹੁੰਦੇ ਆ। ਤੇ ਇਸ ਵਾਸਤੇ ਇਸ ਇਲਾਕੇ ਦੇ ਦੁੱਖ ਨੂੰ ਸਮਝਦੇ ਹੋਇਆਂ ਭਲੂਰ ਨਗਰ ਤੋਂ ਸਾਰੀ ਸੰਗਤ ਜਿਹੜੀ ਆ ਉਹ ਤੂੜੀ ਤੇ ਦਾਣਾ ਚੋਕਰ ਰਾਸ਼ਨ ਲੈ ਕਰਕੇ ਪਿੰਡ ਕੁਤਬਦੀਨ ਵਾਲਾ, ਦੂਲਾ ਸਿੰਘ ਵਾਲਾ, ਹੋਰ ਪਿੰਡਾਂ ਦੇ ਵਿੱਚ ਵੀ ਆਣ ਕੇ ਉਹਨਾਂ ਨੇ ਜਿਹੜੀ ਇਹ ਰਾਸ਼ਨ ਦੀ ਜਿਹੜੀ ਸਪਲਾਈ ਹੈ ਵੰਡੀ ਆ। ਅਸੀਂ ਨਗਰ ਕੁਤਬਦੀਨ ਵਾਲਾ ਦੂਲਾ ਸਿੰਘ ਦੇ ਵੱਲੋਂ ਵੱਲੋਂ ਬਹੁਤ ਬਹੁਤ ਇਹਨਾਂ ਸੰਗਤਾਂ ਦਾ ਧੰਨਵਾਦ ਕਰਦੇ ਹਾਂ, ਕਿਉਂਕਿ ਇਹਨਾਂ ਨੇ ਇਸ ਦੁੱਖ ਦੀ ਘੜੀ ਦੇ ਵਿੱਚ ਆਣ ਕੇ ਇਹਨਾਂ ਦੀ ਜਿਹੜੀ ਬਾਂਹ ਫੜੀ ਆ, ਇਸ ਵਾਸਤੇ ਇਹਨਾਂ ਦਾ ਰੋਮ ਰੋਮ ਕਰਕੇ ਅਸੀਂ ਸਾਰੇ ਧੰਨਵਾਦੀ ਹਾਂ, ਸਾਰੇ ਨਗਰ ਵਾਲੇ, ਸਾਰੇ ਪੰਚਾਇਤ ਜਿਹੜੀ ਆ। ਇਸ ਵਾਸਤੇ ਅਸੀਂ ਫਿਰ ਵੀ ਪਰਮੇਸ਼ਰ ਅੱਗੇ ਬੇਨਤੀ ਕਰਦੇ ਹਾਂ ਕਿ ਉਹ ਆਉਣ ਵਾਲਾ ਸਮਾਂ ਜਿਹੜਾ ਸਾਰੀਆਂ ਸੰਗਤਾਂ ਦੇ ਸੁੱਖਾਂ ਭਰਿਆ ਹੋਵੇ ਤੇ ਐਸੀ ਜਿਹੜੀ ਆ ਉਹ ਤਕਲੀਫ ਨਾ ਆਵੇ ਕਿਸੇ ਨੂੰ। ਲੇਕਿਨ ਜੇ ਤਕਲੀਫ ਆਉਂਦੀ ਆ ਤੇ ਸਤਿਗੁਰੂ ਦੇ ਜਿਹੜੇ ਸਿੱਖ ਹਨ ਉਹ ਹਾਜ਼ਰ ਹੁੰਦੇ ਹਨ, ਉਹਨਾਂ ਦੇ ਵਿੱਚ ਦਇਆ ਜਿਹੜੀ ਆ ਹੁੰਦੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੂੰ
ਇੱਥੇ ਲਾ ਦਿੰਦੇ ਆ। ਇੱਕ ਬਾਬਾ ਜੀ ਨੇ ਕਿਹਾ ਗਾਂਹ ਉਸ ਹਨਾ ਜਿੱਥੇ ਲੋੜ ਆ, ਜਿੱਥੇ ਲੋੜ ਆ ਉੱਥੇ ਲਾਵਾਂਗੇ।
ਹਾਂ, ਬਡਾਲੇ ਲਾ ਦਿੰਦੇ ਅੱਗੇ। ਹਾਂਜੀ
ਆਪਣੇ ਪਿੰਡ ਨੇ ਜੋ ਸਹਿਯੋਗ ਦਿੱਤਾ ਨਾ, ਗਲਤ ਥਾਂ ਨਾ ਲੱਗੇ, ਤਾਂ ਹੀ ਆਪਾਂ ਸਾਰਾ ਘੁੰਮ ਲਿਆ, ਵੇਖ ਕੇ ਥਾਂ ਸਹੀ ਜਗ੍ਹਾ ਪਹੁੰਚੇ ਆ।
ਜੀ
ਲੇਟ ਵੀ ਹੋ ਗਏ ਆ ਚਲੋ, ਤੇ ਆਪਣਾ ਇਹੀ ਫਰਜ਼ ਬਣਦਾ ਵੀ ਪਿੰਡ ਨੇ ਸਾਥ ਦਿੱਤਾ, ਸਹੀ ਜਗ੍ਹਾ ਤੇ ਸਮਾਨ ਲੱਥੇ ਜਿਨ੍ਹਾਂ ਨੂੰ ਲੋੜ ਆ ਉੱਥੋਂ ਤੱਕ।
ਜੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਲਓ ਜੀ, ਸਹੀ ਜਗ੍ਹਾ ਸਾਡਾ ਲਾਉਣ ਦੀ ਕੋਸ਼ਿਸ਼ ਸੀ, ਪਰ ਸਾਨੂੰ ਆ ਵੇਖ ਲਓ ਲਾਈਟਾਂ ਜਗ ਪਈਆਂ, ਹਨੇਰਾ ਜ਼ਰੂਰ ਹੋ ਗਿਆ, ਪਰ ਸਾਡੀ ਇਹ ਸੀ ਵੀ ਜਿੱਥੇ ਲੋੜ ਆ ਉੱਥੇ ਲਾਉਣੀ, ਅਸੀਂ ਕਿਸੇ ਕੈਂਪ 'ਚ ਨਹੀਂ ਲਾਉਣਾ, ਕਿਉਂਕਿ ਸੇਵਾ ਵੀ ਕੀਤੀ ਪਿੰਡਾਂ ਨੇ, ਸਹੀ ਥਾਂ ਤੇ ਲੱਗੇ। ਸੋ ਇਹੀ ਸਾਡੀ ਆਸ ਸੀਗੀ। ਸੋ ਆਸ ਦੇ ਨਾਲ ਇੱਧਰ ਦੇਖ ਲਓ ਤੁਸੀਂ, ਮੀਂਹ ਪੈਂਦੇ 'ਚ ਵੀ ਸੰਗਤਾਂ ਸੇਵਾ ਕਰ ਰਹੀਆਂ। ਸਾਹਮਣੇ ਤੁਸੀਂ ਹਾਲਾਤ ਦੇਖ ਲਓ। ਹੁਣ ਅੱਗੇ ਆਪਾਂ ਚੱਲਦੇ ਹਾਂ ਤੇ ਅੱਗੇ ਜਾ ਕੇ ਕਰਦੇ ਹਾਂ ਸੇਵਾ। ਲੱਭਾ ਸੇਠ, ਕਿਵੇਂ ਹੋ? ਚਲੋ ਧੰਨਵਾਦ ਜੀ। ਲਓ ਜੀ, ਹਨੇਰਾ ਹੋ ਗਿਆ ਸਾਨੂੰ। ਸੋ ਹੁਣ ਦੱਸਦਾ ਵੀ ਕੋਈ ਨਹੀਂ, ਹਾਲੇ ਰਾਸ਼ਨ ਅੱਧਾ ਰਹਿੰਦਾ ਵੰਡਣ ਵਾਲਾ। ਸੋ ਟਰਾਲੀ ਦੀਆਂ ਤੂੜੀਆਂ ਫਿਰ ਆ ਤੂੜੀ ਦੀਆਂ ਟਰਾਲੀਆਂ ਹੁਣ ਸਾਹਮਣੇ ਇੱਥੇ ਲਾ ਦੇਣੀਆਂ। ਸੋ ਚੋਕਰ ਵਗੈਰਾ ਵੰਡਤਾ, ਕੱਲਾ ਆਟਾ ਤੇ ਰਸ਼ਤ ਪਾਣੀ ਰਹਿ ਗਈ ਆ। ਸੋ ਅਗਲੇ ਪਿੰਡ ਇਰਾਦਾ ਸੀਗਾ, ਬਾਕੀ ਉਹ ਉੱਥੇ ਹੁਣ ਵੰਡੀ ਜਾਂਦੇ ਆ। ਹਾਂ, ਸਾਰਾ ਸਮਾਨ ਸਮੂਨ ਆਪਦਾ ਕੇਰਾਂ ਉਸ ਹਿਸਾਬ ਨਾਲ ਰੱਖ ਲਓ, ਕੇਰਾਂ ਲਾਈ ਚੱਲੋ ਉੱਤੋਂ ਖੋਲ ਖੋਲ ਕੇ, ਪੱਲੀਆਂ ਸੰਭਾਲੀ ਚੱਲੋ।
ਸੰਭਾਲਦੇ ਸੰਭਾਲਦੇ।
ਇਧਰ ਗਗਨਾ ਵੀਰ ਸ਼ਰਮਾ। ਹਾਂਜੀ ਸ਼ਰਮਾ ਜੀ, ਕਰੀ ਜਾਂਦੇ ਸੇਵਾ? ਹਾਂ ਬਈ ਗਗਨੇ, ਕਿਵੇਂ?
ਹਾਂਜੀ ਵੀਰੇ, ਚੜ੍ਹਦੀ ਕਲਾ।
ਗਗਨੇ ਸਾਡੇ ਦਾ ਬਈ ਗਲ ਬਹਿ ਗਿਆ, ਸਵੇਰ ਦਾ ਉੱਠਿਆ ਤੇ ਸਾਨੂੰ ਹਨੇਰਾ ਹੋ ਗਿਆ। ਸੋ ਚਲੋ ਬਾਬਾ ਮਿਹਰ ਕਰੇ ਸਾਰਿਆਂ ਦੀ ਹਨਾ, ਜਿੰਨੇ ਵੀ ਨਾਲ ਆਏ ਆ ਜਾਂ ਜਿਨ੍ਹਾਂ ਨੇ ਸੇਵਾ ਕੀਤੀ ਹੈ, ਸਾਰਿਆਂ ਦੀ ਸੇਵਾ ਵਾਹਿਗੁਰੂ ਲੇਖੇ ਲਾਵੇ।
ਲਓ ਜੀ, ਹੁਣ ਅਗਲੇ ਪਿੰਡ ਜਾ ਰਹੇ ਆ। ਸੋ ਮੀਂਹ ਦਾ ਟਾਈਮ ਆ ਉੱਧਰੋਂ ਤੇ ਛੋਟਾ ਰਾਹ ਤੇ ਬੜਾ ਔਖਾ ਹੀ ਆ। ਸਿੱਧਾ ਲੈ ਚੱਲ, ਸਿੱਧਾ ਹੀ। ਇਹਨਾਂ ਦੇ ਮਗਰ ਨਾ ਮੁੜੀ, ਸਿੱਧਾ ਲੈ ਚੱਲ ਸਿੱਧਾ। ਇਹ ਹੋਰ ਹੀ ਪਾਸੇ ਰਹਿਣਾ ਇਹਨਾਂ ਨੇ। ਲਓ ਜੀ, ਤੇ ਪਿੰਡ ਦੇ ਆ ਗਏ ਗੁਰੂ ਘਰੇ ਤੇ ਸਮਾਨ ਜਿੰਨਾ ਵੀ ਰਾਸ਼ਨ ਪਾਣੀ ਸੀ ਸਾਰਾ ਲਾਤਾ ਤੇ ਹੁਣ ਇੱਥੇ ਕਹਿੰਦੇ ਵੀ ਪ੍ਰਸ਼ਾਦਾ ਪਾਣੀ ਛਕੋ ਸੇਵਾਦਾਰਾਂ ਵਾਸਤੇ, ਕਿਉਂ ਪ੍ਰਸ਼ਾਦਾ ਛਕਦੇ ਆ। ਕੱਲਾ ਬੈਠੇਗਾ ਇੰਨੇ ਫੱਟੇ ਤੇ ਤੂੰ ਬਈ? ਵਾਹਿਗੁਰੂ ਸਤਨਾਮ ਸੱਚੇ ਪਾਤਸ਼ਾਹ।